ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਜੋ ਪੰਜ ਫਰਵਰੀ ਰਾਤ ਦੇ ਮੌਸਮ ਦੀ ਗੱਲ ਕਰਕੇ ਮੌਸਮ ਕਿਸ ਤਰ੍ਹਾਂ ਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਕਰੋ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਪੰਜ ਫਰਵਰੀ ਪੰਜਾਬ ਦੇ ਪੰਜ ਵਜੇ ਦੀਆਂ ਲਾਈਵ ਸੈਟਾਂ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਇਲਾਕੇ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਆ। ਜਿਹੜੇ ਆਪਣੇ ਜ਼ਿਆਦਾ ਪਹਾੜੀ ਖੇਤਰ ਦੇ ਨਾਲ ਵਾਲੇ ਇਲਾਕੇ ਹੋ ਗਏ, ਆਹ ਦੇਖੋ, ਇਹਨਾਂ ਵਿੱਚ ਆਪਣੇ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲੀ ਅੱਜ। ਥੋੜ੍ਹੇ ਬਹੁਤੇ ਇਲਾਕੇ 'ਚ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ ਇਹਨਾਂ ਇਲਾਕਿਆਂ 'ਚ, ਖਾਸ ਕਰ ਜਿਵੇਂ ਪਹਾੜ ਦੇ ਲਾਗੇ ਹੋ ਗਏ ਖੇਤਰ। ਬਾਕੀ ਆਪਾਂ ਕਹੀਏ ਕਿ ਰਾਤ ਨੂੰ ਮੌਸਮ ਕਿੱਦਾਂ ਦੇਖਣ ਨੂੰ ਮਿਲੂਗਾ। ਬਾਕੀ ਤੁਸੀਂ ਇਹ ਸਵੇਰ ਦੀਆਂ ਹੁਣ ਸੈਟ ਤਸਵੀਰਾਂ 'ਚ ਦੇਖ ਸਕਦੇ ਹੋ ਸਾਢੇ ਸੱਤ ਵਜੇ ਦੀਆਂ। ਅੱਜ ਰਾਤ ਨੂੰ ਆਪਣੇ ਧੁੰਦ ਦੇ ਘੱਟ ਹੀ ਅਸਾਰ ਹਨ, ਜ਼ਿਆਦਾ ਅਸਾਰ ਧੁੰਦ ਦੇ ਨਹੀਂ ਹਨ। ਥੋੜ੍ਹੇ ਬਹੁਤੇ ਇਲਾਕੇ 'ਚ ਧੁੰਦ ਦੇਖਣ ਨੂੰ ਮਿਲ ਵੀ ਸਕਦੀ ਹੈ, ਆਪਾਂ ਧੁੰਦ ਦਾ ਇਨਕਾਰ ਨਹੀਂ ਕਰ ਸਕਦੇ, ਪਰ ਧੁੰਦ ਵੱਧ ਤੋਂ ਵੱਧ ਨੌ ਦਸ ਵਜੇ ਦੇ ਕਰੀਬ ਹਟ ਜੂਗੀ ਅਤੇ ਜ਼ਿਆਦਾ ਸੰਘਣੀ ਧੁੰਦ ਦੇਖਣ ਨੂੰ ਨਹੀਂ ਮਿਲੂਗੀ। ਬਾਕੀ ਧੁੰਦ ਦੇ ਅਸਾਰ ਬਹੁਤ ਘੱਟ ਹਨ, ਥੋੜ੍ਹੇ ਬਹੁਤ ਇਲਾਕੇ 'ਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਜਿਹੜੀ ਕਿ ਆਪਣੇ ਨੌ ਦਸ ਵਜੇ ਦੇ ਕਰੀਬ ਸਾਰੇ ਪੰਜਾਬ ਦੇ ਇਲਾਕੇ 'ਚ ਕੱਲ੍ਹ ਨੂੰ ਧੁੱਪ ਦੇਖਣ ਨੂੰ ਮਿਲੂਗੀ। ਬਾਕੀ ਮੀਂਹ ਕਣੀ ਦੇ ਕੋਈ ਵੀ ਅਸਾਰ ਨਹੀਂ ਹਨ। ਸਾਰੇ ਪੰਜਾਬ ਦੇ ਰਾਤੇ ਰਾਤ ਨੂੰ ਵੀ ਖੁਸ਼ਕ ਅਤੇ ਸਾਫ਼, ਸਾਫ਼ ਤਾਂ ਨਹੀਂ ਕਹਿ ਸਕਦੇ, ਥੋੜ੍ਹੇ ਬਹੁਤ ਇਲਾਕੇ 'ਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾਤਰ ਇਲਾਕਿਆਂ 'ਚ ਆਪਾਂ ਨੂੰ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂ ਰਾਤ ਨੂੰ। ਬਾਕੀ ਹੁਣ ਠੰਡ ਵਿੱਚ ਵਾਧਾ ਦੇਖਣ ਨੂੰ ਮਿਲੂਗਾ ਕਿ ਤੁਹਾਨੂੰ ਪਤਾ ਮੀਂਹ ਪਿਆ, ਇਸ ਕਰਕੇ ਟੈਂਪਰੇਚਰ ਥੋੜ੍ਹੀ ਗਿਰਾਵਟ ਆਈ। ਦਿਨੇ ਤੇ ਧੁੱਪ ਨਿਕਲਿਆ ਕਰੂਗੀ, ਪਰ ਰਾਤ ਨੂੰ ਤੁਹਾਡੇ ਆਪਾਂ ਨੂੰ ਠੰਡ ਹੀ ਦੇਖਣ ਨੂੰ ਮਿਲੂਗੀ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ ਮੌਸਮ ਦੀ, ਮੀਂਹ ਕਣੀ ਦੇ ਅਸਾਰ ਬਣਦੇ ਹਨ ਜਾਂ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਬਾਅਦ ਦੱਸ ਜਾਵੇਗਾ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।